ABP Sanjha ਹੁਣ ਤੁਸੀਂ ਨਵੇਂ ਰੰਗ ਰੂਪ ਚ ਵੇਖੋਗੇ, ਕਿਉਂਕਿ ਖਬਰਾਂ ਦੀ ਕੋਈ ਹੱਦ ਨਹੀਂ। ਗੱਲ ਕਿਸਾਨ ਅੰਦੋਲਨ ਦੀ ਹੀ ਕਰਦੇ ਹਾਂ। ਦਿੱਲੀ ਵਿੱਚ ਕੇਂਦਰ ਦੇ ਖੇਤੀ ਕਾਨੂੰਨ ਦੇ ਖਿਲਾਫ ਕਿਸਾਨ ਅੰਦੋਲਨ ਜਾਰੀ ਹੈ। ਦਿੱਲੀ ਵਿੱਚ ਤਾਂ ਕਿਸਾਨਾਂ ਦਾ ਸੰਘਰਸ਼ ਚੱਲ ਹੀ ਰਿਹਾ ਹੈ। ਪਿੰਡਾਂ ਵਿੱਚ ਔਰਤਾਂ ਨੇ ਮੋਰਚਾ ਸੰਭਾਲਿਆ ਹੋਇਆ ਹੈ। ਹੁਣ ਪਿੱਛੇ ਖੇਤੀ ਦਾ ਕੰਮ ਵੀ ਔਰਤਾਂ ਵੇਖ ਰਹੀਆਂ ਨੇ, ਜੋ ਕਹਿ ਰਹੀਆਂ ਨੇ ਤੁਸੀਂ ਅੰਦੋਲਨ ਕਰੋ, ਘਰ ਅਸੀਂ ਸਾਂਭਾਂਗੇ। ਇਹ ਦੋ ਤਸਵੀਰਾਂ ਕਿਸਾਨ ਅਤੇ ਕਿਸਾਨੀ ਦੇ ਸੰਘਰਸ਼ ਨੂੰ ਬਿਆਨ ਕਰ ਰਹੀਆਂ ਨੇ। ਇੱਕ ਪਾਸੇ ਕਿਸਾਨ ਕੇਂਦਰ ਦੇ ਖੇਤੀ ਕਾਨੂੰਨ ਖਿਲਾਫ ਦਿੱਲੀ ਬਾਰਡਰ ਉੱਤੇ ਡਟੇ ਹੋਏ ਨੇ, ਤਾਂ ਦੂਜੇ ਪਾਸੇ ਘਰ ਦਾ ਕੰਮਕਾਰ ਪਿੰਡਾਂ 'ਚ ਔਰਤਾਂ ਨੇ ਸੰਭਾਲਿਆ ਹੋਇਆ ਹੈ। ਚੁੱਲ੍ਹੇ ਚੌਂਕੇ ਤੋਂ ਲੈ ਕੇ ਬੱਚਿਆਂ ਦੀ ਦੇਖਭਾਲ ਦੇ ਨਾਲ ਨਾਲ ਹੁਣ ਪਸ਼ੂਆਂ ਦੀ ਸਾਂਭ ਸੰਭਾਲ ਤੋਂ ਇਲਾਵਾ ਖੇਤੀ ਦੇ ਕੰਮ ਔਰਤਾਂ ਵੇਖ ਰਹੀਆਂ ਨੇ। ਤਸਵੀਰਾਂ ਪਟਿਆਲਾ ਦੇ ਪਿੰਡ ਪਟੇੜੀ ਦੀਆਂ ਨੇ।
ਆਦਮੀ ਸਾਡੇ ਬਾਹਰ ਗਏ ਆ, ਦਿੱਲੀ ਬੈਠੇ ਆ, ਸਾਰੇ ਬੈਠੇ ਆ, ਬੱਚੇ ਬੈਠੇ ਆ ਸਾਡੇ। ਅਸੀਂ ਕਿਆ ਕਰ ਸਕਦੇ ਹਾਂ ਹੁਣ? ਅਸੀਂ ਆਹੀ ਆਪਣਾ ਖੇਤ, ਆਪਣਾ ਕੰਮ ਆਪ ਹੀ ਕਰਨਾ ਪੈਣਾ ਹੈ। ਬੱਚੇ ਦੇ ਆਦਮੀ ਦੇ ਸਿਰ ਤੇ ਨਹੀਂ ਹੁਣ ਛੱਡ ਹੋਣਾ। ਆਦਮੀ ਤਾਂ ਉੱਥੇ ਬੈਠੇ ਆ, ਅਸੀਂ ਦੇਖਣੇ ਨਹੀਂ ਪਿੱਛੇ ਬੱਚੇ ਨਹੀਂ ਪਾਲਣੇ ਆਪਣੇ, ਉਹ ਵੀ ਦੇਖਣੇ ਆ ਜੀ। ਹਾਂਜੀ, ਆਹ ਕੰਮ ਆ ਮੋਦੀ ਦਾ ਇਹ। ਅਸੀਂ ਖੇਤੀ ਕਰਦੇ ਹਾਂ, ਦੇਖੋ ਜੀ, ਘਰਾਂ ਪਹਿਲਾਂ ਕੰਮ ਕਰਕੇ ਆਉਣਾ ਪੈਂਦਾ ਹੈ, ਪਹਿਲੇ ਆਪਣਾ ਉਹ ਫਿਰ ਖੇਤਾਂ ਵਿੱਚ ਦੇਖਣਾ ਪੈਂਦਾ, ਪਹਿਲਾਂ ਨਿਆਣੇ ਨੂੰ ਕਰਕੇ ਆਓ, ਫਿਰ ਖੇਤਾਂ ਵਿੱਚ ਕਰੋ ਆ ਕੇ, ਫਿਰ ਆਪ ਆਪ ਨਾਲ ਲੱਗਣਾ ਪੈਂਦਾ ਜੀ। ਇਹ ਤਾਂ ਮਜਬੂਰਾਂ ਦੇ ਸਿਰ ਤੇ ਛੱਡ ਨਹੀਂ ਹੁੰਦਾ ਹੈਗਾ ਜੀ, ਆਪ ਕਰਨਾ ਪੈਂਦਾ ਨਾ ਨਾਲ ਸਾਰਾ ਜੀ। ਡੰਗਰ ਵੀ ਦੇਖਣੇ ਜੀ ਪਿੱਛੇ ਵੀ, ਡੰਗਰਾਂ ਦਾ ਵੀ ਕਰਨਾ ਪੈਂਦਾ, ਉਹਨਾਂ ਨੂੰ ਕੱਖ ਪਾਣੀ ਸਭ ਕੁਝ ਕਰਨਾ ਪੈਂਦਾ ਜੀ। ਘਰ ਵੀ ਕਰਨਾ ਕਿ ਫੇਰ ਘਰ ਕਰਨਾ, ਫੇਰ ਖੇਤਾਂ ਵਿੱਚ ਜਾਓ, ਰਾਤ ਨੂੰ ਪਾਣੀ ਦੇਖੋ ਜਾਓ ਜੀ।
ਤੇ ਮੇਰੇ ਵਿਆਹ ਨੂੰ 1 ਸਾਲ ਹੋ ਗਿਆ। ਹੁਣ ਤੁਸੀਂ ਦੇਖ ਲਓ ਹਨਾ, ਇਹ ਵੀ ਮਤਲਬ ਕਿ ਸਾਡੇ ਤਾਂ ਵਿਆਹ ਮਤਲਬ ਕਿ ਜਲਦੀ ਜਲਦੀ ਖੇਤਾਂ ਦੇ ਵਿੱਚ ਭੇਜਦੇ ਨਹੀਂ ਹੈਗੇ, ਪਰ ਸਾਨੂੰ ਹੁਣ ਖੇਤਾਂ ਦੇ ਵਿੱਚ ਆ ਕੇ ਕੰਮ ਕਰਨਾ ਪੈ ਰਿਹਾ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਆ, ਸਾਡੇ ਪੇਰੈਂਟਸ ਆ, ਸਾਡੇ ਡੈਡੀ ਆ ਮੇਰੇ ਹਨਾ, ਮੇਰੇ ਹਸਬੈਂਡ ਆ ਤੇ ਮੇਰੇ ਜਿਹੜੇ ਵੀਰ ਭਰਾ ਹੈ, ਸਾਰੇ ਦਿੱਲੀ ਗਏ ਹੋਏ ਆ ਤੇ ਉਸ ਦੇ ਪਿੱਛੋਂ ਸਾਨੂੰ ਹੁਣ ਖੇਤੀਬਾੜੀ ਆਪ ਸਾਂਭਣੀ ਪੈ ਰਹੀ ਹੈ।
ਮੋਦੀ ਵਿੱਚ।
ਸਾਨੂੰ ਆਪ ਖੇਤਾਂ ਨੂੰ ਪਾਣੀ ਲਾਉਣਾ ਪੈਂਦਾ ਹੈ ਤੇ ਸਬਜ਼ੀ ਵਗੈਰਾ ਵੀ ਆਪ ਤੋੜਨੀ ਪੈਂਦੀ ਹੈ ਜੀ। ਬਹੁਤ ਔਖਾ ਲੱਗਦਾ ਹੈ। ਘਰਾਂ ਦੇ ਵਿੱਚ ਜਿਹੜੇ ਬਜ਼ੁਰਗ ਮਾਂ-ਬਾਪ ਹੈ, ਉਹਨਾਂ ਨੂੰ ਵੀ ਦੇਖਣਾ ਪੈਂਦਾ ਹੈ, ਜਿਹੜੇ ਬੱਚੇ ਉਹਨਾਂ ਨੂੰ ਵੀ ਦੇਖਣਾ ਪੈਂਦਾ ਹੈ। ਉਸ ਦੇ ਨਾਲ ਨਾਲ ਫਿਰ ਰਾਤ ਨੂੰ ਹੁਣ ਪਾਣੀ ਛੱਡਦੇ ਆ ਨਹੀਂ, ਫਿਰ ਰਾਤ ਨੂੰ ਜਾ ਕੇ ਨੱਕੇ ਤੋੜਨੇ ਪੈਂਦੇ ਆ, ਕਿ ਕਣਕ ਨੂੰ ਪਾਣੀ ਲਾਉਣਾ ਪੈਂਦਾ। ਬਹੁਤ ਔਖਾ ਲੱਗਦਾ ਹੈ ਜੀ।
ਕਿੰਨਾ ਕਿੰਨਾ ਸਮਾਂ ਖੇਤਾਂ 'ਚ ਕੰਮ ਕਰਦੇ ਹੋ?
10-10 ਘੰਟੇ ਲਗਾਤਾਰ ਕਰਨਾ ਪੈਂਦਾ ਹੈ ਜੀ ਦਿਨ ਦੇ ਵਿੱਚ ਜੀ, ਘਰੇ ਵੀ ਕਰਨਾ ਪੈਂਦਾ ਹੈ, ਖੇਤਾਂ ਦੇ ਵਿੱਚ ਵੀ ਕਰਨਾ ਪੈਂਦਾ ਹੈ ਜੀ।
ਘਰਾਂ ਵੀ ਕਰਨਾ ਪੈਂਦਾ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਉਹ ਇੱਕ ਮਤਲਬ ਕਿ ਦੇਸ਼ ਚਲਾ ਰਹੇ ਆ, ਸਮਝਦਾਰ ਹੈ, ਉਹਨਾਂ ਨੂੰ ਆਪਣੇ ਨਾਲ ਬੈਠ ਕੇ, ਕਿਸਾਨਾਂ ਦੇ ਨਾਲ ਬੈਠ ਕੇ ਮੀਟਿੰਗ ਕਰਨੀ ਚਾਹੀਦੀ ਆ, ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ ਹੈ। ਜਿਹੜੇ ਕਾਲੇ ਕਾਨੂੰਨ ਹੈ ਇਹਨਾਂ ਨੂੰ ਵਾਪਸ ਲੈਣਾ ਚਾਹੀਦਾ ਹੈ। ਇਹਦੇ ਨਾਲ ਜਿਹੜੀ ਹਿੰਸਾ ਹੈ, ਵਾਇਲੈਂਸ ਹੈ, ਇਹ ਖਤਮ ਹੋਊਗੀ ਜੀ।
ਅਸੀਂ ਗੋਭੀ ਲਗਾ ਰਹੇ ਜੀ, ਇੰਨੀ ਠੰਡ ਹੈ ਜੀ ਪੈਂਦੀ, ਧੁੰਦ ਪਈ ਸਵੇਰ ਦੀ, ਉਹਦੇ ਵਿੱਚ ਲਾ ਰਹੇ ਹਾਂ ਜੀ ਗੋਭੀ ਤੇ ਵੀ ਪਾਲਣੀ ਹੈ ਫਸਲ, ਕਿਸੇ ਤਰੀਕੇ ਨਾਲ ਤਾਂ ਪਾਲਣੀ ਹੈ ਜੀ ਇਹ ਵੀ। ਤੇ ਹੁਣ ਸਾਡੇ ਬੰਦੇ ਗਏ ਵੇ ਦਿੱਲੀ ਬੈਠੇ, ਕਿੰਨੇ ਦਿਨ ਹੋ ਗਏ, ਤੇ ਹੁਣ ਪਿੱਛੇ ਤਾਂ ਹੁਣ ਅਸੀਂ ਸਾਂਭਣਾ ਜੀ ਸਾਰਾ ਕੰਮ, ਕੋਈ ਹੋਰ ਤਾਂ ਹੁਣ ਹੈ ਨਹੀਂ ਜੀ ਸਾਂਭਣ ਵਾਲਾ। ਹਾਂਜੀ, ਰੇਹ ਵੀ ਪਾਉਣਾ ਪੈਂਦਾ ਜੀ, ਆਪਣਾ ਪਾਣੀ ਵੀ ਲਗਾਉਣਾ ਪੈਂਦਾ, ਰਾਤਾਂ ਨੂੰ ਵੀ ਲਾਈਟ ਆਉਂਦੀ, ਦਿਨ ਵੀ ਲਾਈਟ ਆਉਂਦੀ ਹੈ ਜੀ। ਐਂ ਤਾਂ ਹੈ ਨਹੀਂ ਵੀ ਦਿਨ ਦਿਨ ਲਾਈਟ ਆਉਂਦੀ, ਦਿਨ ਵਿੱਚ ਰਾਤਾਂ ਨੂੰ ਵੀ ਆਉਂਦੀ ਹੈ। ਪਿੱਛੇ ਸਾਰਾ ਕੰਮ ਕਰਦੇ ਹਾਂ ਜੀ ਅਸੀਂ।
ਅਸੀਂ ਹੁਣ ਬਜ਼ੁਰਗ ਭੇਜੇ ਹੋਏ ਤੇ ਬੱਚੇ ਭੇਜੇ ਹੋਏ, ਆਪਣੇ ਆਦਮੀ ਭੇਜੇ ਹੋਏ, ਅਸੀਂ ਖੇਤਾਂ 'ਚ ਕੰਮ ਕਰਦੀਆਂ। ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ। ਵੋਟਾਂ ਦੇ ਟਾਈਮ ਉਹ ਸਾਨੂੰ ਪੂਰੀ ਪੁੱਛ ਗਿੱਛ ਕਰਦੇ ਆ, ਹੁਣ ਸਾਨੂੰ ਕੁਛ ਨਹੀਂ ਪੁੱਛਦੇ ਹੈਗੇ। ਸਾਡੇ ਆਦਮੀਆਂ ਦੀ ਨਹੀਂ ਕੋਈ ਵੀ ਗੱਲਬਾਤ ਸੁਣਦੇ ਹੈਗੇ। ਸੁਣਨੀ ਚਾਹੀਦੀ ਹੈ ਉਹਨਾਂ ਨੂੰ, ਕਾਨੂੰਨ ਵਾਪਸ ਲੈਣ ਜਿਹੜੇ ਉਹਨਾਂ ਨੇ ਕਰੇ, ਰੱਦ ਕਰਨ ਉਹਨਾਂ ਨੂੰ। ਬਾਕੀ ਸਾਡੀ ਤਾਂ ਇਹੀ ਬੇਨਤੀ ਹੈ ਉਹਨਾਂ ਦੇ ਅੱਗੇ, ਜਿਹੜੇ ਕਾਨੂੰਨ ਆ ਉਹਨਾਂ ਨੂੰ ਵਾਪਸ ਲੈਣ, ਕਾਲੇ ਕਾਨੂੰਨ।
ਅੱਜ
ਆਹ ਗੋਭੀ ਲਾ ਰਹੇ ਹਾਂ, ਪਹਿਲਾਂ ਗੋਭੀ ਵੱਢ ਕੇ ਸਿੱਟੀ, ਹੁਣ ਫੇਰ ਦੁਬਾਰਾ ਪਿੱਛੇ ਦੇਖੋ ਤੁਸੀਂ ਇਹਦੀ ਬਿਜਾਈ ਚ ਹੁਣ ਤੁਸੀਂ ਦੇਖ ਹੀ ਰਹੇ ਆ, 3 ਮਹੀਨੇ ਤਾਂ ਲੱਗ ਜਾਂਦੇ ਆ ਗੋਭੀ ਨੂੰ, ਇੱਕ ਫਸਲ ਨੂੰ।
ਬਿਜਾਈ 'ਚ
ਹੁਣ ਵੱਢ ਕੇ ਆਹ ਦੁਬਾਰਾ ਫੇਰ ਤਿਆਰ ਕਰ ਰਹੇ ਆ।
ਕੀ ਕੁਝ ਕਰਨਾ ਪੈਂਦਾ ਹੈ? ਰੇਹ ਰੂ ਪਾਉਣੀ
ਇਹਦੀ ਗੁਡਾਈ ਕਰਨੀ, ਰੇਹ ਪਾਉਣਾ ਏ, ਪਾਣੀ ਵੀ ਲਾਉਣਾ, ਸਭ ਕੁਝ ਕਰਨਾ ਪੈਂਦਾ।
ਕਿੰਨੇ ਕਿੱਲੇ ਚ ਅੱਜ ਫਸਲ ਬੀਜੀ ਗਈ?
ਇਹ ਹੈਗੀ ਆ 3-4, 4 ਕਿੱਲਿਆਂ 'ਚ ਫਸਲ ਕੀਤੀ ਹੋਈ ਆ।
ਹੋਰ ਕੀ ਕੁਝ ਕਰ ਰਹੇ ਹੋ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਬਸ ਹੁਣ ਤੁਹਾਨੂੰ ਪਤਾ ਹੀ ਆ ਜ਼ਿਮੀਂਦਾਰਾਂ ਦਾ, ਸਬਜ਼ੀਆਂ ਲਾਉਂਦੇ ਆ, ਮਾੜਾ ਮੋਟਾ ਡੰਗਰ ਵੱਛਾ ਰੱਖਿਆ, ਦੁੱਧ ਦੱਧ ਦਾ ਕੰਮ ਕਰਦੇ ਆ।
ਜਿਹੜੀਆਂ ਸਬਜ਼ੀਆਂ ਹੁੰਦੀਆਂ ਏ।
ਹੁਣ ਗਰੀਬੀ ਆ, ਗਰੀਬੀ ਤਾਂ ਹੋਰ ਵੀ ਲਿਆਤੀ ਉਹਨੇ ਸਾਡੇ ਪਰ। ਹੁਣ ਸਾਲ ਹੋ ਗਿਆ ਸਾਨੂੰ ਗਰੀਬੀ 'ਚ ਘੁਲਦਿਆਂ ਨੂੰ। ਪਹਿਲਾਂ ਕਰੋਨਾ ਕਰਿਆ ਵਾ ਤਾਂ ਹੁਣ ਕਿਸਾਨ ਅਸੀਂ ਭਰਾ ਉੱਥਾ ਉਠਾਲੇ ਵੇ ਆ। ਕਰੋਨੇ ਦੇ ਵਿੱਚ ਉਹਨਾਂ ਨੇ ਸਾਰਾ ਘਪਲਾ ਕਰਤਾ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ। ਅਸੀਂ ਤਾਂ ਇੱਕ ਇਨਸਾਨ ਬਸ, ਤੁਹਾਨੂੰ ਪਤਾ ਹੀ ਆ। ਉਹ ਤਾਂ ਘਰ ਦਾ ਸਾਰਾ ਕੰਮ ਕਰਨਾ ਪੈਂਦਾ।
ਘਰ ਦੇ ਕੰਮ ਵੀ ਕਰ ਰਹੇ ਹੋ?
ਆਦਮੀ ਅਸੀਂ ਤੋਰੇ ਵੇ ਆ, ਦਿੱਲੀ ਬੈਠੇ ਆ। ਉਹ ਠੰਡ 'ਚ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਬੱਚੇ ਸਾਡੇ ਬਜ਼ੁਰਗ ਕਿਸ ਤਰ੍ਹਾਂ ਠੰਡ ਵਿੱਚ ਬੈਠੇ, ਤਾਂ ਮੀਂਹ ਵੀ ਪੈ ਰਿਹਾ ਏ, ਕਿੰਨੇ ਬੰਦਿਆਂ ਦੀ ਤਾਂ ਡੈਥ ਹੋ ਗਈ।
ਅਜਿਹਾ ਨਹੀਂ ਇਹ ਔਰਤਾਂ ਨਿਰਾਸ਼ ਹੋਣ, ਸਗੋਂ ਕੁਝ ਇਸ ਤਰ੍ਹਾਂ ਅੰਦੋਲਨਕਾਰੀ ਕਿਸਾਨਾਂ ਨੂੰ ਦਿੱਲੀ ਬਾਰਡਰ ਉੱਤੇ ਡਟੇ ਰਹਿਣ ਦਾ ਹੋਕਾ ਦੇ ਰਹੀਆਂ ਨੇ।
ਜੋ ਸਾਡੇ ਆਦਮੀ ਤੇ ਸਾਡੇ ਬੱਚੇ ਦਿੱਲੀ ਧਰਨੇ ਤੇ ਗਏ ਹੋਏ ਹਨ, ਉਹਨਾਂ ਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਅਸੀਂ ਖੇਤਾਂ ਵਿੱਚ ਆਪ ਖੁਦ ਕੰਮ ਕਰਦੀਆਂ। ਸਾਡੇ ਜੋ ਕਿਸਾਨ ਭਰਾ ਗਏ ਹੋਏ ਨੇ, ਉਹ ਦਿੱਲੀ ਨੂੰ ਗਏ ਹੋਏ ਨੇ ਉਹ ਜਿੱਤ ਕੇ ਆਉਣ। ਮੋਦੀ ਨੂੰ ਚਾਹੀਦਾ ਹੈ ਕਿ ਜੋ ਉਹਨਾਂ ਨੇ ਬਿੱਲ ਪਾਸ ਕੀਤੇ ਹੈ, ਉਹ ਇਹਨਾਂ ਦੀ ਸਾਰੀ ਹਾਲਤ ਦੇਖ ਕੇ ਉਹਨਾਂ ਨੂੰ ਬਿੱਲ ਰੱਦ ਕਰਨੇ ਚਾਹੀਦੇ ਹਨ। ਇਹਨਾਂ ਨੂੰ ਚਾਹੀਦਾ ਹੈ ਕਿ ਸਾਡੇ ਕਿਸਾਨ ਭਰਾਵਾਂ ਦੀ ਹਾਲਤ ਦੇਖ ਕੇ ਇਹਨਾਂ ਨੂੰ ਉਹਨਾਂ ਦੇ ਸਾਹਮਣੇ ਇੱਕ ਵਾਰੀ ਆਉਣਾ ਚਾਹੀਦਾ ਹੈ। ਉਹਨਾਂ ਦੀਆਂ ਜੋ ਮੁਸ਼ਕਲਾਂ ਹੈ ਉਹ ਸੁਣਨੀਆਂ ਚਾਹੀਦੀਆਂ ਹਨ ਕਿ ਇਹਨਾਂ ਨੂੰ ਕੀ ਕੀ ਪਰੇਸ਼ਾਨੀਆਂ ਹਨ। ਅਸੀਂ ਆਪ ਆਪਣੇ ਖੇਤਾਂ ਵਿੱਚ ਕੰਮ ਕਰਦੇ ਆ, ਗੋਭੀ ਲਾਉਂਦੇ ਆ, ਕਣਕਾਂ ਨੂੰ ਅਸੀਂ ਆਪ ਪਾਣੀ ਲਾਉਂਗੀਆਂ। ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ। ਸਾਰਾ ਕੰਮ ਅਸੀਂ ਖੁਦ ਆਪ ਕਰਨਗੀਆਂ। ਨਹੀਂ, ਕੋਈ ਮੁਸ਼ਕਲਾਂ ਨਹੀਂ ਸਾਨੂੰ ਆ ਰਹੀਆਂ। ਅਸੀਂ ਆਪ ਖੁਦ ਆਪਣਾ, ਸਾਨੂੰ ਕੋਈ ਮੁਸ਼ਕਲ ਨਹੀਂ, ਅਸੀਂ ਖੁਦ ਪਾਣੀ ਲਾਉਂਦੀਆਂ, ਆਪ ਇਕੱਠੇ ਹੋ ਕੇ ਇੱਕ ਦੂਏ ਦੇ ਖੇਤਾਂ 'ਚ ਕੰਮ ਕਰਦੇ ਆ, ਸਾਨੂੰ ਕੋਈ ਮੁਸ਼ਕਲ ਨਹੀਂ ਆ ਰਹੀ।
ਅਗਲੀ ਤਸਵੀਰ ਪਿੰਡ ਫਰੀਦਪੁਰ ਦੇ ਜਸਵੀਰ ਕੌਰ ਦੀ ਹੈ। ਘਰ ਵਿੱਚੋਂ ਸਾਰੇ ਲੋਕ ਦਿੱਲੀ ਗਏ ਹੋਏ ਨੇ। ਪਿੱਛੇ ਹਰ ਕੰਮ ਜਸਵੀਰ ਨੂੰ ਕਰਨਾ ਪੈ ਰਿਹਾ ਹੈ। ਪਸ਼ੂਆਂ ਨੂੰ ਕੱਖ ਪੱਠਾ ਪਾਉਣ ਤੋਂ ਇਲਾਵਾ ਜਸਵੀਰ ਖੇਤਾਂ 'ਚ ਜਾ ਕੇ ਕੰਮ ਕਰਦੀ ਹੈ।
ਕਹਿਣਾ ਚਾਹੁੰਦੇ ਵੀ ਤਿੰਨੇ ਕਾਨੂੰਨ ਵੀ ਰੱਦ ਕਰਨੇ ਚਾਹੀਦੇ ਨੇ ਵੀ ਸਾਡੇ ਸਾਰੇ ਜੀ ਉੱਥੇ ਗਏ ਹੋਏ ਨੇ। ਮੋਦੀ ਸਰਕਾਰ ਨੂੰ ਚਾਹੀਦਾ ਵੀ ਇਹ ਕੰਮ ਠੀਕ ਨਹੀਂ ਗਾ। ਅਸੀਂ 5 ਵਜੇ ਤੜਕੇ ਉੱਠਦੇ ਹਾਂ, ਫਿਰ ਮੱਝਾਂ ਚੋਂਦੇ ਹਾਂ, ਪੱਠੇ ਪੁੱਠੇ ਪਾਉਂਦੇ ਹਾਂ, ਫਿਰ ਘਰ ਦਾ ਕੰਮ ਕਰਦੇ ਹਾਂ, ਫਿਰ ਖੇਤਾਂ 'ਚ ਜਾਂਦੇ ਹਾਂ, ਪਾਣੀ ਪੂਣੀ ਲਾਉਂਦੇ ਹਾਂ। ਪਹਿਲਾਂ ਕੰਮ ਡੰਗਰਾਂ ਦਾ ਕਰੀਦਾ, ਫਿਰ ਘਰ ਦਾ ਕੰਮ ਕਰੀਦਾ, ਫਿਰ ਖੇਤਾਂ 'ਚ ਜਾਈਦਾ। ਹਾਂਜੀ, ਪੱਠੇ ਪੁੱਠੇ ਲੈ ਕੇ ਆਈਦਾ। ਫਿਰ ਪਰੇਸ਼ਾਨੀ ਬਹੁਤ ਹੀ ਆ ਰਹੀ ਹੈ, ਘਰ ਦਾ ਕੰਮ ਬਹੁਤ ਔਖਾ ਕਰ ਰਹੇ ਹਾਂ। ਪਰਿਵਾਰ ਸਾਡਾ ਸਾਰਾ ਉੱਥੇ ਗਏ ਨੇ, ਮੁੰਡੇ ਵੀ ਗਏ ਨੇ, ਬੱਚੇ ਵੀ ਗਏ ਨੇ, ਘਰ ਦੇ ਵੀ ਗਏ ਨੇ। ਅਸੀਂ ਘਰ ਦਾ ਡੰਗਰਾਂ ਦਾ ਕਰਦੇ ਹਾਂ, ਨਾਲ ਖੇਤਾਂ ਦਾ ਕਰਦੇ ਹਾਂ।
ਹੁਣ ਇਹ ਤਸਵੀਰਾਂ ਪਿੰਡ ਦੌਣ ਕਲਾਂ ਦੀਆਂ ਨੇ। ਖੇਤਾਂ ਵਿੱਚ ਰੇਹ ਪਾਉਣ ਦੇ ਨਾਲ-ਨਾਲ ਕਣਕ ਨੂੰ ਪਾਣੀ ਲਾਉਣ ਤੋਂ ਇਲਾਵਾ ਲਗਭਗ ਹਰ ਕੰਮ ਪਿੰਡ ਦੀਆਂ ਔਰਤਾਂ ਨੇ ਸੰਭਾਲਿਆ ਹੋਇਆ ਹੈ।
ਅਸੀਂ ਇਕੱਠੀਆਂ ਹੋ ਕੇ ਬੀਬੀਆਂ ਰੇਹ ਪਾ ਰਹੀਆਂ।
ਅੱਛਾ ਜੀ, ਕਿਉਂ?
ਇਕੱਠੀਆਂ ਹੋ ਕੇ ਰੇਹ ਪਾ ਕੇ ਹੁਣ ਉਹ ਤੋਂ ਬਾਅਦ ਵਿੱਚ ਅਸੀਂ ਨੇ ਟੂਲ ਪਲਾਜ਼ੇ ਤੇ ਧਰੇੜੀ ਜੱਟਾਂ, ਅਸੀਂ ਉੱਥੇ ਉਹਦੇ ਪਰ ਮੋਰਚੇ ਤੇ ਜਾਣਾ ਸੀ ਆਪਣੇ ਤੇ, ਕਿਉਂਕਿ ਸਾਡੇ ਜਿਹੜੇ ਮਤਲਬ ਕਿ ਬੱਚੇ ਨੇ, ਸਾਡੇ ਬਜ਼ੁਰਗ ਨੇ, ਸਾਡੇ ਘਰ ਵਾਲੇ ਨੇ, ਉਹ ਉੱਥੇ ਉੱਥੇ ਮੋਰਚੇ ਤੇ ਗਏ ਨੇ ਜੀ ਦਿੱਲੀ। ਛਿੱਟਾ ਤਾਂ ਜੀ ਉਹਨੂੰ ਕੱਢਣਾ ਹੀ ਪੈਣਾ, ਜਦ ਮਰਜ਼ੀ ਕੱਢ ਦੇ, ਅੱਜ ਕੱਢ ਦੇਵੇ, ਕੱਲ੍ਹ ਕੱਢ ਦੇਵੇ, ਪਰਸੋਂ ਕੱਢ ਦੇਵੇ, ਕੱਢਣਾ ਹੀ ਪੈਣਾ ਉਹਨੂੰ, ਜਿੰਨਾ ਚਿਰ ਮਰਜ਼ੀ ਬਿਠਾ ਲਵੇ ਜੀ, ਚਾਹੇ 6 ਮਹੀਨੇ ਬਿਠਾ ਲਏ, 6 ਮਹੀਨੇ ਤੱਕ ਕੱਢ ਦੇਵੇ। ਜਦੋਂ ਜਿੱਦਣ ਛਿੱਟਾ ਨਿਕਲੂਗਾ, ਅਸੀਂ ਉਦਣ ਆਪਣੇ ਘਿਓ ਦੇ ਦੀਵੇ ਬਾਲਣੇ ਨੇ ਉਰੇ, ਜਿੱਦਣ ਛਿੱਟਾ ਨਿਕਲੂਗਾ। ਵੀ ਤੁਸੀਂ ਉੱਥੇ ਡਟੇ ਰਹੋ, ਅਸੀਂ ਇੱਥੇ ਆਪਣੇ ਖੇਤ ਵੀ ਸੰਭਾਲਾਂਗੇ, ਘਰ ਵੀ ਸੰਭਾਲਾਂਗੇ, ਡੰਗਰ ਬੱਚਾ ਵੀ ਸੰਭਾਲਾਂਗੇ, ਬੱਚੇ ਵੀ ਸੰਭਾਲਾਂਗੇ। ਉਸ ਤੋਂ ਬਾਅਦ ਜਿਹੜੇ ਸਾਡੀਆਂ ਬਹੂਆਂ ਨੂੰਹਾਂ ਧੀਆਂ ਨੇ, ਜੇ ਅਸੀਂ ਉੱਥੇ ਦਿੱਲੀ ਹੁਣ ਕੱਲ੍ਹ ਨੂੰ ਜਾ ਰਹੇ ਹਾਂ ਤਾਂ ਸਾਡੀਆਂ ਨੂੰਹਾਂ ਸੰਭਾਲਣਗੀਆਂ ਉਰੇ ਘਰ, ਸਾਡੇ ਖੇਤ ਵੀ ਸੰਭਾਲਣਗੀਆਂ, ਉਹਨਾਂ ਨੂੰ ਵੀ ਸਾਰਾ ਖੇਤੀ ਦਾ ਪਤਾ। ਜਿਹੜੀਆਂ ਬੀਬੀਆਂ ਨਹੀਂ ਜਾ ਰਹੀਆਂ, ਉਹ ਆ ਕੇ ਜੇ ਮੈਂ ਜਾਊਂਗੀ ਤਾਂ ਮੇਰੇ ਖੇਤ ਵਿੱਚ ਆ ਕੇ ਕੰਮ ਕਰਨਗੀਆਂ, ਮੇਰੇ ਕੱਖ ਵੱਢਣਗੀਆਂ।
ਜੇ ਮੈਂ ਜਾਊਂਗੀ, ਜੇ ਉਹ ਜਾਣਗੀਆਂ ਤਾਂ ਉਹਨਾਂ ਦੇ ਖੇਤਾਂ 'ਚ ਮੈਂ ਕਰੂੰਗੀ। ਲਾ ਲਓ ਜੀ, ਪਹਿਲਾਂ ਚਲੋ ਆਪਣੇ ਬੰਦੇ ਕਰਦੇ ਤੇ ਜਦ ਹੁਣ ਬੰਦੇ ਹੀ ਚਲੇ ਗਏ, ਫਿਰ ਅਸੀਂ ਨੇ ਆਪਣੀ ਕਮੇਟੀ ਬਣਾਈ। ਕਮੇਟੀ ਬਣਾ ਕੇ ਅਸੀਂ ਸਾਰੀਆਂ ਨੇ ਉਹ ਕਰੀਆਂ ਆਪਣੀਆਂ ਗੱਲਾਂ ਬਾਤਾਂ ਵੀ ਆਪਾਂ ਇਕਜੁੱਟ ਹੋ ਕੇ ਵੀ ਬੀਬੀਆਂ ਚੱਲੀਏ, ਜਦ ਆਪਣੇ ਬੰਦੇ ਹੈ ਨਹੀਂ, ਜੇ ਕਿਸੇ ਨੂੰ ਵੀ ਤੰਗੀ ਪੈ ਰਹੀ ਹੈ, ਕੋਈ ਵੀ ਹੈ, ਤਾਂ ਅਸੀਂ 5 ਮਿੰਟ 2 ਮਿੰਟ ਵਿੱਚ ਉਹਨਾਂ ਦੇ ਘਰ ਵੀ ਹਾਜ਼ਰ ਹੁੰਦੇ ਹਾਂ। ਜੇ ਉਹਨਾਂ ਨੂੰ ਕੋਈ ਵੀ ਤੰਗੀ ਆ, ਕੋਈ ਬਿਮਾਰ ਠਮਾਰ ਹੈ, ਅਸੀਂ ਖੁਦ ਆਪ ਦਵਾਈ ਦਵਾ ਕੇ ਲਿਆਉਂਦੇ ਹਾਂ। ਜੇ ਮੇਰਾ ਕੋਈ ਬਿਮਾਰ ਠਮਾਰ ਹੈ ਤਾਂ ਉਹ ਬੀਬੀਆਂ ਨੂੰ ਫੋਨ ਕਰਦੀ ਹੈ, ਜਿਹੜਾ ਬੰਦਾ ਹੁੰਦਾ ਕੋਈ ਵੀ ਗੱਡੀ ਲੈ ਕੇ ਆਉਂਦਾ ਤਾਂ ਉਹਨਾਂ ਨੂੰ ਲੈ ਕੇ ਜਾਂਦਾ ਜੀ।
ਇਹਨਾਂ ਕੰਮਾਂ ਤੋਂ ਵਿਹਲੀਆਂ ਹੋ ਕੇ ਪਿੰਡ ਦੌਣ ਕਲਾਂ ਦੀਆਂ ਔਰਤਾਂ ਅਤੇ ਬੱਚੇ ਟੋਲ ਪਲਾਜ਼ਾ ਤੇ ਲੱਗੇ ਧਰਨੇ 'ਚ ਵੀ ਸ਼ਾਮਲ ਹੁੰਦੇ ਨੇ। ਇਸ ਅੰਦੋਲਨ ਨੇ ਪਿੰਡਾਂ 'ਚ ਭਾਈਚਾਰਕ ਸਾਂਝ ਵੀ ਵਧਾਈ ਹੈ। ਪਿੰਡਾਂ ਦੇ ਲੋਕ ਆਪਣੇ ਮਨ ਮੁਟਾਵ ਭੁਲਾ ਕੇ ਖੇਤੀ ਕਾਨੂੰਨ ਖਿਲਾਫ ਇਕਜੁੱਟ ਨੇ। ਉਹ ਅੱਗੇ ਵੱਧ ਕੇ ਇੱਕ ਦੂਜੇ ਦਾ ਸਾਥ ਦੇ ਰਹੇ ਨੇ। ਹੁਣ ਜਦੋਂ ਪਿੰਡਾਂ ਦੇ ਪਿੰਡ ਦਿੱਲੀ ਨੂੰ ਜਾ ਰਹੇ ਨੇ, ਪਿੱਛੇ ਬਚੇ ਪਰਿਵਾਰਾਂ ਨੇ ਆਪਸੀ ਕੁੜੱਤਣ ਭੁਲਾ ਦਿੱਤੀ ਹੈ ਅਤੇ ਉਹ ਹਰ ਕੰਮ ਵਿੱਚ ਭਾਈਵਾਲ ਨੇ। ਫਿਲਹਾਲ ਹੁਣ ਸਮਾਂ ਇੱਕ ਬ੍ਰੇਕ ਦਾ ਤੇ ਬ੍ਰੇਕ ਤੋਂ ਬਾਅਦ ਲੰਬੀ ਦੇ ਪਿੰਡ ਜੱਸਿਆਣਾ ਚੱਲਾਂਗੇ। 60 ਸਾਲ ਤੋਂ ਲੈ ਕੇ 80-80 ਸਾਲ ਦੀਆਂ ਬਜ਼ੁਰਗ ਔਰਤਾਂ ਨੇ ਵੀ ਕਿਸਾਨਾਂ ਲਈ ਘਰਾਂ ਦੇ ਫਿਕਰ ਮੁਕਾ ਦਿੱਤੇ ਨੇ, ਜਿਨ੍ਹਾਂ ਨੂੰ ਪੂਰੀ ਉਮੀਦ ਹੈ ਕਿ ਅੰਦੋਲਨ ਜਿੱਤਿਆ ਜਾਵੇਗਾ। ਲੰਬੀ ਦੇ ਪਿੰਡ ਜੱਸਿਆਣਾ ਤੋਂ ਇਹ ਰਿਪੋਰਟ ਵੇਖੋ। ਇਹ ਹੈ ਸੁਖਜੀਤ ਕੌਰ। 60 ਸਾਲ ਦੀ ਉਮਰ 'ਚ ਖੇਤਾਂ 'ਚ ਸਪਰੇਅ ਕਰ ਰਹੀ ਸੁਖਜੀਤ ਨੇ ਚੁੱਲ੍ਹੇ ਚੌਕੇ ਦੇ ਨਾਲ-ਨਾਲ ਇਸ ਕੰਮ ਦਾ ਵੀ ਬੀੜਾ ਚੁੱਕਿਆ ਹੈ, ਕਿਉਂਕਿ ਜਿਨ੍ਹਾਂ ਨੇ ਇਸ ਕੰਮ ਨੂੰ ਕਰਨਾ ਸੀ ਉਹ ਮੋਦੀ ਸਰਕਾਰ ਦੇ ਖੇਤੀ ਕਾਨੂੰਨ ਖਿਲਾਫ ਦਿੱਲੀ ਬਾਰਡਰ ਉੱਤੇ ਡਟੇ ਹੋਏ ਨੇ।
ਅਸੀਂ ਜੀ ਮੋਦੀ ਨੇ ਜਿਹੜੇ ਕਾਲੇ ਕਾਨੂੰਨ ਕਰੇ ਤੇ ਬੰਦੇ ਸਾਡੇ ਘਰ ਵਾਲੇ ਬੱਚੇ ਸਭ ਉੱਥੇ ਵੀ ਦਿੱਲੀ ਧਰਨਾ ਦੇ ਰਹੇ ਆ ਜੀ।
ਹੂੰ ਹੂੰ ਹੂੰ
ਅਸੀਂ ਫਿਰ ਆਪ ਸਪਰੇਅ ਕਰਦੇ ਹਾਂ, ਆਪ ਹੀ ਪਸ਼ੂ ਡੰਗਰ ਸਾਂਭਦੇ ਹਾਂ, ਘਰ ਦਾ ਕੰਮ ਆਇਆ ਨੇ ਵੀ ਅਸੀਂ ਆਪ ਚਲਾਵਾਂਗੇ, ਉੱਥੇ ਡਟੇ ਰਹੋ।
ਹੂੰ
ਵੀ ਜਿਹੜੇ ਵੀ ਇਹ ਕਾਲੇ ਕਾਨੂੰਨ ਤਿੰਨ ਬਿੱਲ ਵਾਪਸ ਲੈਣੇ ਆ, ਵੀ ਕਿੰਨਾ ਵੀ ਸਾਨੂੰ ਤੰਗੀ ਆ ਜੇ ਵੀ ਅਸੀਂ ਤੁਹਾਨੂੰ ਰਾਸ਼ਨ ਪਾਣੀ ਵੀ ਭਜਾਵਾਂਗੇ ਤੇ ਵੀ ਉੱਥੇ ਵਾਪਸ ਲੈਣੇ ਆ ਅਸੀਂ ਜੀ।
ਹੂੰ ਹੂੰ
ਮੁਸ਼ਕਲ ਤਾਂ ਜੀ ਹੁਣ ਆਉਂਦੀ ਹੈ, ਜਿਹੜਾ ਕੰਮ ਅਸੀਂ ਨਹੀਂ ਕਰਿਆ 60 ਸਾਲ ਦੀ ਉਮਰ 'ਚ ਕੰਮ ਕਰਨਾ ਬਹੁਤ ਔਖਾ, ਤੇ ਪਰ ਮੋਦੀ ਜੇ ਹੁਣ ਕਰਕੇ ਵੇਖੇ ਫਿਰ ਪਤਾ ਲੱਗੇ।
ਹੂੰ ਹੂੰ ਹੂੰ
ਤੇ ਅਸੀਂ ਤਾਂ ਮੋਦੀ ਨੇ ਤਪਾ ਛੱਡੇ, ਤੇ ਇਹਦਾ ਕਰਕੇ ਅਸੀਂ ਆਏ ਨੇ ਵੀ ਉੱਥੇ ਡਟੇ ਰਹੋ ਤੇ ਕੰਮ ਅਸੀਂ ਆਪੇ ਚਲਾਵਾਂਗੇ, ਸਾਨੂੰ ਰਾਸ਼ਨ ਪਾਣੀ ਵੀ ਭੇਜਾਂਗੇ।
ਹੂੰ ਹੂੰ।
ਤੰਗੀ ਤਾਂ ਹੁਣ ਜੀ ਸਾਨੂੰ ਬੁੜੀਆਂ ਨੂੰ ਵੀ ਨਾਲ ਹੀ ਆਉਂਦੀ ਹੈ।
ਤੁਹਾਨੂੰ ਲੱਗਦਾ ਮੋਦੀ ਸਰਕਾਰ, ਮੋਦੀ ਜਿਹੜੇ ਕਾਲੇ ਬਿੱਲ ਵਾਪਸ ਲਊ?
ਹਾਂਜੀ, ਵਾਪਸ ਲਊ ਫਿਰ। ਹੁਣ ਜਦੋਂ ਇੰਨਾ ਵੀ ਇੰਡੀਆ ਬੈਠਾ ਗਾ ਤੇ ਫਿਰ ਲਊਗਾ ਹੀ, ਹੁਣ ਮੋਦੀ ਇਕੱਲਾ ਕੀ ਕਰੂ ਜੀ।
ਅਗਲੀ ਤਸਵੀਰ ਕੁਲਵੰਤ ਕੌਰ ਦੀ ਹੈ। 80 ਸਾਲਾ ਕੁਲਵੰਤ ਕੌਰ ਟਿੰਡੇ ਕੱਢ ਰਹੀ ਹੈ। ਇਹੀ ਨਹੀਂ, ਕੁਲਵੰਤ ਕੌਰ ਡੰਗਰਾਂ ਦੀ ਸਾਂਭ ਸੰਭਾਲ ਦੇ ਨਾਲ-ਨਾਲ ਖੇਤੀ ਦਾ ਕੰਮ ਵੀ ਵੇਖਦੀ ਹੈ।
ਕੀ ਕਰੀਏ ਜੀ, ਫਿਰ ਪਰਿਵਾਰ ਸਾਰਾ ਬਾਹਰ ਗਿਆ ਵਿਆ ਹੁਣ।
ਹੂੰ।
ਆਪ ਨੂੰ ਫਿਰ ਇਹ ਕੰਮ ਸੰਭਾਲਣਾ ਪਏਗਾ, ਹੁਣ ਮਗਰੋਂ ਖਰਾਬ ਹੋ ਜਾਏਗਾ ਇਹ।
ਹੂੰ।
ਪਸ਼ੂਆਂ ਨੂੰ ਵੀ ਸਾਂਭਦੇ ਆ, ਖੇਤੀ ਦਾ ਵੀ ਸਾਂਭਦੇ ਆ ਜੀ, ਸਾਰਾ ਕਾਰੋਬਾਰ ਹੀ ਸਾਂਭਦੇ ਆ। ਕੀ ਕਰੀਏ, ਸਰਦਾ ਨਹੀਂ ਫਿਰ ਹੁਣ।
ਹੂੰ।
ਜਦੋਂ ਮਾਰਤੇ ਮੋਦੀ ਨੇ ਜ਼ਮਾਨੇ।
ਹੂੰ।
ਕਹਿੰਦੇ ਹੁਣ ਸਾਰਾ ਸੰਭਾਲਣਾ ਹੀ ਪਏਗਾ ਕੰਮ ਤਾਂ ਇਹਨੇ। ਕੀ ਕਰਨਾ ਚਾਹੁੰਦੇ ਆ ਵੀ ਫੈਸਲਾ ਕਰੇ ਕੋਈ ਇਹਨੇ।
ਹੂੰ।
ਸਾਰਾ ਪਰਿਵਾਰ ਆਪੋ ਆਪਦਾ ਘਰੋਂ ਘਰੀ ਆਵੇ ਜੇ ਇੰਨੀ ਠੰਡ ਪੈਂਦੀ ਉੱਤੋਂ ਨੇ।
ਹੂੰ।
ਕੀ ਕਰਕੇ ਬੇਟੇ, ਹੁਣ ਬੰਦੇ ਸਾਰੇ ਦਿੱਲੀ ਗਏ ਵੇ ਆ।
ਹੂੰ।
ਹੈਰਾਨ ਕਰ ਛੱਡੇ ਜਿਹੜਾ ਪੱਟੀਆਂ ਵਾਲੇ ਨੇ ਭੈਣ ਦੇ ਖਸਮ ਨੇ, ਮੋਦੀ ਨੇ।
ਹੂੰ।
ਆਪ ਨੂੰ ਤਾਂ ਉਹਨੂੰ ਕੋਈ ਜੁੜੀ ਨਹੀਂ ਗੀ ਤੇ ਦੂਜਿਆਂ ਨੂੰ ਪਿੱਛੇ ਹੈਰਾਨ ਕਰੀ ਜਾਂਦੇ ਪਰਿਵਾਰਾਂ ਨੂੰ।
ਹੂੰ। ਹੂੰ।
ਸਾਡੇ ਬੱਚੇ ਵੀ ਉੱਥੇ ਗਏ ਵੇ ਆ, ਸਾਡੇ ਬੰਦੇ ਵੀ ਉੱਥੇ ਗਏ ਵੇ ਆ, ਕਰਗੇ ਕੀ? 3 ਮਹੀਨੇ ਹੋ ਗਏ ਸਾਨੂੰ ਹੈਰਾਨ ਹੋਈ ਜਾਂਦੇ ਨੂੰ।
ਹੂੰ।
ਜਿਹੜਾ ਉਹਨੇ ਕਾਲੇ ਕਾਨੂੰਨ ਪਾਸ ਕੀਤੇ ਆ, ਇਹ ਰੱਦ ਕਰਾਉਣ ਦੀ ਖਾਤਰ ਗਏ ਆ ਜੀ।
ਹੂੰ। ਹੂੰ।
ਹੁਣ ਵਾਪਸ ਉਹਦੀ ਮੁੜਨਗੇ ਜਦੋਂ ਕਰੂਗਾ ਉਹ।
ਹੂੰ।
ਆਪ ਨੂੰ ਤਾਂ ਉਹਨੂੰ ਕੋਈ ਕਾਸੇ ਦਾ ਚੱਜ ਹੈ ਹੀ ਨਹੀਂ, ਫਸਲਾਂ ਬੀਜਣ ਦਾ ਉਹਨੂੰ ਨਹੀਂ ਪਤਾ, ਵੱਢਣ ਦਾ ਉਹਨੂੰ ਨਹੀਂ ਪਤਾ।
ਹੂੰ।
ਉਹ ਤੇ ਚਾਹ ਕਰਦਾ ਹੁੰਦਾ ਸੀਗਾ, ਚਾਹ ਕਰਨ ਦਾ ਚੱਜ ਹੈ ਇੱਕ ਉਹਨੂੰ, ਹੋਰ ਕੋਈ ਕਾਸੇ ਦਾ ਹੈ ਨਹੀਂ।
ਹੂੰ। ਹੂੰ।
ਸਾਨੂੰ ਤਾਂ ਜਮਾ, ਅਸੀਂ ਤਾਂ ਹੁਣ ਜਮਾ ਤਪੇ ਪਏ ਆ, ਬਹੁਤ ਦੁੱਖ ਦੇ ਛੱਡਿਆ ਉਹਨੇ ਸਾਨੂੰ। ਅਸੀਂ ਮੰਗ ਇਹੀ ਕਰਦੇ ਬੇਟੇ ਵੀ ਸਾਡੇ ਜਿਹੜੇ ਉਹਨੇ ਕਾਲੇ ਕਾਨੂੰਨ ਪਾਸ ਕੀਤੇ ਆ, ਉਹ ਰੱਦ ਕਰਾਉਣੇ ਚਾਹੀਦੇ। ਓਨਾ ਚਿਰ ਸਾਡੇ ਬੰਦੇ ਉੱਥੋਂ ਆਉਂਦੇ ਨਹੀਂ, ਉੱਥੇ ਹੀ ਰਹਿਣਗੇ, ਮਗਰ ਅਸੀਂ ਕਾਰੋਬਾਰ ਅਸੀਂ ਆਪਦਾ ਆਪ ਸੰਭਾਲਾਂਗੇ।
ਮਤਲਬ ਸੰਭਾਲ ਲਓਗੇ ਸਾਰੇ ਜਿਹੜੀਆਂ ਫਸਲਾਂ 'ਚ?
ਸੰਭਾਲਾਂਗੇ ਬੇਟੇ, ਹੋਰ ਕੀ ਕਰਾਂਗੇ, ਹੁਣ ਸੰਭਾਲਣਾ ਪਊ ਸਾਨੂੰ।
ਹੂੰ।
ਜਦੋਂ ਬੰਦੇ ਤਾਂ ਉਹਦਾ ਸਿਆਪਾ ਕਰੀ ਜਾਂਦੇ ਉੱਥੇ ਬੈਠੇ, ਬਹੁਤ ਭੈਣਾਂ ਵੀ ਗਈਆਂ, ਬੈਣ ਪਾਉਂਦੀਆਂ ਉਹਨੂੰ, ਪਿੱਟਦੀਆਂ ਉੱਥੇ, ਰੋਂਦੀਆਂ ਉਹਨੂੰ।
ਹੂੰ।
ਮੋਢੇ ਉੱਤੇ ਕਹੀ ਰੱਖੀ ਇਹ ਹੈ ਸੁਖਵਿੰਦਰ ਕੌਰ। ਘਰ ਵਿੱਚੋਂ ਸਾਰੇ ਜਵਾਨ ਅਤੇ ਬਜ਼ੁਰਗ ਧਰਨੇ ਉੱਤੇ ਗਏ ਹੋਏ ਨੇ। ਅਜਿਹੇ 'ਚ ਸੁਖਵਿੰਦਰ ਨੂੰ ਰੋਟੀ ਟੁੱਕ ਦੇ ਕੰਮ ਦੇ ਨਾਲ-ਨਾਲ ਕਹੀ ਵੀ ਮੋਢੇ ਉੱਤੇ ਚੁੱਕਣੀ ਪਈ।
ਹਾਂਜੀ ਵੀਰੇ, ਅਸੀਂ ਸਾਡੇ ਬੰਦੇ ਧਰਨੇ ਤੇ ਗਏ ਹੋਏ ਦਿੱਲੀ ਤੇ ਅਸੀਂ ਇਸ ਕਰਕੇ ਸਾਨੂੰ ਆਪ ਕੰਮ ਕਰਨੇ ਪੈ ਰਹੇ ਜੀ ਸਾਰੇ।
ਹੂੰ। ਹੂੰ।
ਤੇ ਫਿਰ ਇਸ ਕਰਕੇ ਹੁਣ ਸਬਜ਼ੀਆਂ ਲਾਉਂਦੇ ਹਾਂ, ਪਾਣੀ ਲਾਉਂਦੇ ਹਾਂ ਜੀ, ਵੱਟਾਂ ਪਾਉਂਦੇ ਹਾਂ, ਸਾਰੇ ਕੰਮ ਆਪ ਨੂੰ ਕਰਨੇ ਪੈ ਰਹੇ ਜੀ।
ਹੂੰ। ਹੂੰ। ਹੂੰ।
ਪੱਠੇ ਵੱਢਣੇ, ਪਸ਼ੂ ਸਾਂਭਣੇ ਤੇ ਬੱਚਿਆਂ ਦੀ ਪੜ੍ਹਾਈ, ਸਾਰਾ ਕੰਮ ਆਪ ਨੂੰ ਕਰਨਾ ਪੈ ਰਿਹਾ ਜੀ।
ਹੂੰ। ਤੇ ਜਿਹੜੇ
ਬਿੱਲ ਤਾਂ ਜੀ ਉਹਨਾਂ ਨੇ ਬਹੁਤ ਗਲਤ ਕੀਤੇ ਜੀ।
ਹੂੰ।
ਸਾਰੇ ਜੱਟਾਂ ਵਾਸਤੇ ਤਾਂ ਬਹੁਤ, ਜ਼ਿਮੀਂਦਾਰਾਂ ਵਾਸਤੇ ਗਲਤ ਹੈ ਜੀ, ਕਿਸਾਨਾਂ ਵਾਸਤੇ, ਸਾਰਿਆਂ ਵਾਸਤੇ ਗਲਤ ਹੈ ਜੀ। ਰੋਟੀ ਤਾਂ ਸਾਰਿਆਂ ਨੇ ਖਾਣੀ ਹੈ ਜੀ।
ਹੂੰ। ਇਸ ਤੋਂ ਪਹਿਲਾਂ ਤੁਸੀਂ ਕਦੇ ਇਸ ਤਰ੍ਹਾਂ ਦੇ ਕੰਮ ਕੀਤੇ ਸੀ ਜਿਸ ਤਰ੍ਹਾਂ ਹੁਣ ਕਰਦੇ?
ਨਹੀਂ ਜੀ, ਨਹੀਂ ਜੀ, ਕਦੇ ਨਹੀਂ ਕੀਤੇ ਸੀ।
ਹੁਣ ਮੋਦੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੋਦੀ ਨੂੰ ਤਾਂ ਜੀ ਬਸ ਸਾਰੇ ਗਾਲਾਂ ਹੀ ਕੱਢਦੇ ਜੀ, ਅਸੀਂ ਵੀ ਫਿਰ ਗਾਲਾਂ ਹੀ ਕੱਢਦੇ ਹਾਂ।
ਹੁਣ ਉਹਨਾਂ ਨੇ ਜਿਹੜੇ ਬਿੱਲ ਪਾਸ ਕੀਤੇ, ਬਹੁਤ ਗਲਤ ਕੀਤੇ ਜੀ, ਉਹ ਵਾਪਸ ਲੈਣ। ਜਿੰਨਾ ਚਿਰ ਉਹ ਵਾਪਸ ਨਹੀਂ ਲੈਂਦੇ, ਸਾਡੇ ਬੰਦੇ ਉੱਥੋਂ ਆ ਨਹੀਂ ਰਹੇ ਜੀ ਤੇ ਸਾਰੇ ਕੰਮ ਸਾਨੂੰ ਖੁਦ ਨੂੰ ਕਰਨੇ ਪੈ ਰਹੇ ਆ।
ਅਗਲੀ ਤਸਵੀਰ ਹਰਪਿੰਦਰ ਕੌਰ ਦੀ ਹੈ। 8 ਕਿੱਲਿਆਂ ਦੀ ਮਾਲਕਨ ਹਰਪਿੰਦਰ ਸਬਜ਼ੀਆਂ ਲਾ ਰਹੀ ਹੈ।
ਸਬਜ਼ੀ ਇਸ ਲਈ ਲਗਾ ਰਹੇ ਹਾਂ ਕਿਉਂਕਿ ਸਾਡੇ ਹਸਬੈਂਡ ਹੈ ਦਿੱਲੀ ਚਲੇ ਗਏ ਹੋਏ ਆ ਜੀ। ਸਾਡੇ ਕੋਲੇ 8 ਕਿੱਲੇ ਜ਼ਮੀਨ ਦੇ ਆ, ਮਤਲਬ ਕਿ ਉਹਨਾਂ ਦੇ ਉੱਥੇ ਜਾਣ ਨਾਲ ਸਾਨੂੰ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਖੁਦ ਨੂੰ ਕਰਨਾ ਪੈ ਰਿਹਾ, because ਉਹ ਵੀ ਮੋਦੀ ਦੀ ਵਜ੍ਹਾ ਨਾਲ। ਮੋਦੀ ਨੇ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਆ, ਅਸੀਂ ਉਹ ਵਾਪਸ ਲੈਣਾ ਚਾਹੁੰਦੇ ਹਾਂ। ਮੋਦੀ ਨੂੰ ਐਂ ਲੱਗਦਾ ਸੀਗਾ ਵੀ ਕਿਤੇ ਪੰਜਾਬ ਦੇ ਕਿਸਾਨ ਆ ਜਿਹੜੇ ਇੱਕ ਦੋ ਜਗ੍ਹਾ ਤੇ ਧਰਨੇ ਲਾ ਕੇ ਹਟ ਜਾਣਗੇ, ਪਰ ਨਹੀਂ, ਇਹ ਨਹੀਂ ਹੋ ਸਕਿਆ, ਕਿਉਂਕਿ ਸਾਨੂੰ ਫੋਰਨ ਕੰਟਰੀ ਤੋਂ ਤੇ ਸਾਰੇ ਪਾਸੇ ਬਹੁਤ ਜ਼ਿਆਦਾ ਸਮਰਥਨ ਆ ਰਿਹਾ ਹੈਗਾ। ਬਹੁਤ ਆ ਰਹੀ ਹੈ ਜੀ, ਪਰ ਫਿਰ ਵੀ ਪੰਜਾਬ ਦੀਆਂ ਸ਼ੇਰਨੀਆਂ ਡਟ ਕੇ ਹਰੇਕ ਚੀਜ਼ ਦਾ ਮੁਸ਼ਕਲ ਦਾ ਸਾਹਮਣਾ ਕਰ ਰਹੇ ਜੀ। ਹੁਣ ਅਸੀਂ ਪਾਣੀ ਵੀ ਖੁਦ ਲਗਾਉਂਦੇ ਆ ਤੇ ਸਬਜ਼ੀਆਂ ਵਗੈਰਾ ਵੀ ਆਪ ਲਾਉਂਦੇ ਆਗਾ। ਕਣਕ ਦਾ ਸੀਜ਼ਨ ਆ ਰਿਹਾ, ਸਾਰਾ ਕੁਝ ਖੁਦ ਨੂੰ ਕਰਨਾ ਪੈ ਰਿਹਾ ਹੈਗਾ। ਇੱਥੋਂ ਤੱਕ ਕਿ ਬੱਚਿਆਂ ਦੀ ਦੇਖਭਾਲ, ਘਰੇ ਸਾਰਾ ਪੱਠੇ ਵਗੈਰਾ ਪਾਉਣੇ, ਸਾਰਾ ਖੁਦ ਨੂੰ ਕਰਨਾ।
ਇਹ ਔਰਤਾਂ ਲੰਬੀ ਦੇ ਪਿੰਡ ਜੱਸਿਆਣਾ ਦੀਆਂ ਨੇ। ਜਦੋਂ ਹੁਣ ਲਗਭਗ ਪੂਰਾ ਪੰਜਾਬ ਹੀ ਖੇਤੀ ਕਾਨੂੰਨ ਖਿਲਾਫ ਦਿੱਲੀ ਬਾਰਡਰ ਉੱਤੇ ਡਟਿਆ ਹੋਇਆ ਹੈ, ਅਜਿਹੇ 'ਚ ਇਸ ਪਿੰਡ ਦੇ ਵਸਨੀਕ ਵੀ ਪਿੱਛੇ ਨਹੀਂ। ਆਲਮ ਇਹ ਹੈ ਕਿ ਘਰ ਖਾਲੀ ਨੇ। ਨਤੀਜਾ ਚੁੱਲ੍ਹੇ ਚੌਂਕੇ ਦੇ ਕੰਮ ਦੇ ਨਾਲ ਨਾਲ ਡੰਗਰਾਂ ਦੀ ਸਾਂਭ ਸੰਭਾਲ ਅਤੇ ਖੇਤੀਬਾੜੀ ਦਾ ਕੰਮ ਵੀ ਔਰਤਾਂ ਨੂੰ ਕਰਨਾ ਪੈ ਰਿਹਾ ਹੈ। ਇਸੇ ਉਮੀਦ ਨਾਲ ਜਿੱਤ ਜ਼ਰੂਰ ਹੋਵੇਗੀ। ਹੁਣ ਰੁਕਦੇ ਇੱਕ ਹੋਰ ਬ੍ਰੇਕ ਲਈ ਤੇ ਬ੍ਰੇਕ ਤੋਂ ਬਾਅਦ ਗੁਰਦਾਸਪੁਰ ਅਤੇ ਹਰਿਆਣਾ ਤੋਂ ਕਿਸਾਨ ਔਰਤਾਂ ਦਾ ਸਿਦਕ ਵੇਖਾਂਗੇ। ਹੁਣ ਤੁਹਾਨੂੰ ਗੁਰਦਾਸਪੁਰ ਅਤੇ ਹਰਿਆਣਾ ਦੇ ਪਿੰਡਾਂ 'ਚ ਵੀ ਲੈ ਕੇ ਚੱਲਦੇ ਹਾਂ। ਪੰਜਾਬ ਦੇ ਬਾਕੀ ਪਿੰਡਾਂ ਦੀ ਤਰ੍ਹਾਂ ਇੱਥੇ ਵੀ ਔਰਤਾਂ ਡਟੀਆਂ ਹੋਈਆਂ ਨੇ। ਦਿੱਲੀ ਅੰਦੋਲਨਕਾਰੀ ਕਿਸਾਨਾਂ ਲਈ ਇਹ ਔਰਤਾਂ ਕੁਝ ਇਸ ਤਰ੍ਹਾਂ ਮੋਦੀ ਸਰਕਾਰ ਨੂੰ ਅਪੀਲ ਕਰ ਰਹੀਆਂ ਨੇ। ਤਸਵੀਰਾਂ ਗੁਰਦਾਸਪੁਰ ਦੇ ਪਿੰਡ ਔਲਖ ਦੀਆਂ ਨੇ। ਬਾਕੀ ਪੰਜਾਬ ਦੇ ਪਿੰਡਾਂ ਦੀ ਤਰ੍ਹਾਂ ਕੁਝ ਅਜਿਹਾ ਹੀ ਆਲਮ ਇਸ ਪਿੰਡ ਦਾ ਵੀ ਹੈ। ਇੱਥੇ ਵੀ ਮੋਰਚਾ ਔਰਤਾਂ ਨੇ ਹੀ ਸੰਭਾਲਿਆ ਹੋਇਆ ਹੈ।
ਬ੍ਰਦਰ ਮੇਰੇ ਕਿ ਦਿੱਲੀ ਗਏ ਹੋਏ ਨੇ, ਹਾਂਜੀ, ਤੇ ਬਹੁਤ ਔਖਿਆਈ ਹੁੰਦੀ ਉਹਨਾਂ ਨੂੰ ਕੰਮ 'ਚ, ਖੇਤਾਂ ਦਾ ਵੀ ਕਰਨਾ, ਘਰ ਦਾ ਵੀ ਕਰਨਾ। ਤੇ ਮੈਂ ਮੋਦੀ ਸਰਕਾਰ ਨੂੰ ਇਹੀ ਕਹਿਣਾ ਚਾਹੂੰਗੀ, ਜੋ ਉਹਨਾਂ ਨੇ ਖੇਤੀ ਦੇ ਆਰਡੀਨੈਂਸ ਜਾਰੀ ਕੀਤੇ, ਉਹਨਾਂ ਨੂੰ ਰੱਦ ਕਰਨੇ ਚਾਹੀਦੇ ਆ ਤੇ ਜੋ ਕਿਸਾਨਾਂ ਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ ਵਾ। ਹਾਂਜੀ, ਇੱਦਾਂ ਮਤਲਬ ਕਿ ਤੁਹਾਨੂੰ ਪਤਾ ਕਿ ਹੁਣ ਉੱਪਰੋਂ ਕਿੰਨਾ ਠੰਡ ਵੀ ਪੈ ਰਹੀ ਹੈ, ਕਿੰਨੀ ਔਖਿਆਈ ਹੁੰਦੀ ਆ, ਘਰ ਵੀ ਔਖਿਆਈ ਹੁੰਦੀ, ਮਤਲਬ ਕਿ ਪੈਲੀਆਂ 'ਚ ਕੰਮ ਵੀ ਕਰਨਾ ਤੇ ਉੱਥੇ ਦਿੱਲੀ ਵਾਲਿਆਂ ਨੂੰ ਵੀ, ਕਿਸਾਨਾਂ ਨੂੰ ਔਖਿਆਈ ਹੁੰਦੀ, ਠੰਡ ਵਿੱਚ ਉਹ ਬੈਠੇ ਹੋਏ ਨੇ। ਹਾਂਜੀ, ਤੇ ਮਤਲਬ ਕਿ ਮੋਦੀ ਸਰਕਾਰ ਨੂੰ ਇਹੀ ਚਾਹੀਦਾ, BJP ਨੂੰ ਇਹੀ ਚਾਹੀਦਾ ਕਿ ਉਹ ਜਿਹੜੇ ਆਰਡੀਨੈਂਸ ਉਹਨਾਂ ਨੇ ਜਾਰੀ ਕੀਤੇ, ਉਹਨਾਂ ਨੂੰ ਰੱਦ ਕਰਨ।
ਕੋਈ ਨਹੀਂ ਜੇ ਨਹੀਂ ਸਰਕੀ ਤਾਂ ਹਾਂਜੀ, ਅੱਗੋਂ ਕਿਸਾਨ ਹੈ, ਉਹ ਮਤਲਬ ਕਿ ਬਹਾਦਰ ਕੌਮ ਹੈ, ਸਿੱਖ ਫੈਮਿਲੀ ਦੇ ਸਾਰੇ ਮਤਲਬ ਗਏ ਨੇ ਜੋ ਵੀ ਹੈ ਨਾ, ਉਹਨਾਂ ਨੂੰ ਚਾਹੀਦਾ ਕਿ ਕਿਸਾਨ ਜੇ ਮਤਲਬ ਕਿ ਸੰਘਰਸ਼ ਜੇ ਉਹਨਾਂ ਨੇ ਜਾਰੀ ਕੀਤਾ, ਉਹ ਜਿੱਤ ਕੇ ਹੀ ਆਉਣਗੇ ਹਾਂਜੀ ਘਰੇ।
ਪਹਿਲਾਂ ਜਦੋਂ ਪਾਪਾ ਇੱਥੋਂ ਗਏ ਸੀ, ਉਹ ਕਹਿੰਦੇ ਸੀ ਅਸੀਂ 2 ਦਿਨ 'ਚ ਵਾਪਸ ਆ ਜਾਂਗੇ, ਬਟ ਉਹ ਨਹੀਂ ਆਏ, ਕਿਉਂਕਿ ਫਿਰ ਹੁਣ ਉਹਨਾਂ ਨੂੰ 15-16 ਦਿਨ ਹੋ ਗਏ ਆ, ਉਹ ਉੱਥੇ ਹੀ ਆ ਦਿੱਲੀ ਵਿੱਚ, ਆਪਣਾ ਕਰ ਰਹੇ ਆ ਕਿ ਜਿੱਤਣ ਵਾਸਤੇ ਕਰ ਰਹੇ ਆ ਕਿ ਅਸੀਂ ਜਿੱਤ ਕੇ ਆਵਾਂਗੇ, ਆਪਾਂ ਆਪਣਾ ਮੋਰਚਾ ਜਿੱਤ ਕੇ ਆਵਾਂਗੇ, ਫਿਰ ਹੀ ਆਪਾਂ ਇੱਥੇ ਪੰਜਾਬ ਵਿੱਚ ਮਤਲਬ ਆਪਣੇ ਘਰ ਵਾਪਸ ਆਵਾਂਗੇ। ਪਿੱਛੇ ਸਾਡੀ ਮੰਮੀ ਹੋਣੀ ਦੇਖ ਰਹੇ ਆ, ਉਹੀ ਸਾਰਾ ਕੁਝ ਫਸਲ ਜਾਂਦੇ ਆ, ਰੋਜ਼ ਦੇਖਦੇ ਆ ਉੱਥੇ ਜਾ ਕੇ ਕਿ ਕੀ ਹੋ ਰਿਹਾ ਵਾ, ਤਾਂ ਕਿ ਪਾਪਾ ਨੂੰ ਕੋਈ ਪ੍ਰੋਬਲਮ ਨਾ ਹੋਵੇ। ਅਤੇ ਉਹ ਜਦੋਂ ਵੀ ਫੋਨ ਕਰਦੇ ਉਹ ਪੁੱਛਦੇ ਆ ਆਪਣੀ ਫਸਲ ਬਾਰੇ, ਅਤੇ ਮੰਮਾ ਹੋਣੀ ਸਾਰੇ ਦੱਸਦੇ ਆ ਕਿ ਇੱਦਾਂ ਇੱਦਾਂ ਫਸਲ ਮਤਲਬ ਸੰਭਾਲ ਰਹੇ ਆ ਆਪਾਂ, ਅਤੇ ਸਾਡਾ ਵੀ ਧਿਆਨ ਰੱਖ ਰਹੇ ਆ। ਸਾਨੂੰ ਵੀ ਪਾਪਾ ਰੋਜ਼ ਫੋਨ ਕਰਕੇ ਪੁੱਛਦੇ ਆ ਕਿ ਤੁਹਾਡੀ ਸਟੱਡੀ ਕਿੱਦਾਂ ਚੱਲ ਰਹੀ ਆ, ਅਤੇ ਅਸੀਂ ਵੀ ਕਹਿੰਦੇ ਆ ਕਿ ਸਾਡੇ ਹੁਣ ਐਗਜ਼ਾਮ ਜਿੱਦਾਂ ਆ ਰਹੇ ਆ ਅਤੇ ਮੇਰੇ ਐਗਜ਼ਾਮ ਆ, ਅਤੇ ਹੁਣ ਉਹ ਮਤਲਬ ਪਾਪਾ ਨਹੀਂ ਆ ਪਾ ਰਹੇ ਉਹ ਟੈਸਟ ਦਵਾਉਣ ਲਈ ਮੇਰਾ ਜਲੰਧਰ ਵਿੱਚ, ਉਹਦੇ ਵਾਸਤੇ ਵੀ ਮੰਮਾ ਹੋਣੀ ਕਾਫੀ ਮਤਲਬ ਲੋਕਾਂ ਦੀ ਹੈਲਪ ਕਰ ਰਹੇ ਆ, ਲੈ ਰਹੇ ਆ, ਜੋ ਕਿ ਦੂਸਰੇ ਘਰਾਂ ਵਿੱਚ ਜਾ ਰਹੇ ਆ ਕਿ ਤਾਂ ਕਿ ਸਾਨੂੰ ਕੋਈ ਐਗਜ਼ਾਮ ਦਵਾਉਣ ਲਈ ਉੱਥੇ ਚਲੇ ਜਾਣ, ਜਲੰਧਰ ਵਿੱਚ ਜਾਣ, ਤਾਂ ਕਿ ਪਾਪਾ ਵੀ ਉੱਥੇ ਮਤਲਬ ਪ੍ਰੋਬਲਮ ਨਾ ਆਉਣ, ਸਾਨੂੰ ਵੀ ਕੋਈ ਪ੍ਰੋਬਲਮ ਨਾ ਹੋਏ, ਅਸੀਂ ਵੀ ਆਪਣਾ ਐਗਜ਼ਾਮ ਵਧੀਆ ਦੇ ਸਕੇ।
ਖੇਤਾਂ 'ਚ ਤਾਂ ਕੰਮ ਹੈ ਕਿ ਸਾਡਾ ਸਾਰਾ ਹੀ ਫੈਮਿਲੀ ਉੱਥੇ ਧਰਨੇ ਤੇ ਦਿੱਲੀ ਪਹੁੰਚੀ ਹੋਈ ਹੈ ਤੇ ਇਸ ਕਰਕੇ ਆਪ ਹੀ ਬੰਦਿਆਂ ਕੋਲ ਆਣ ਕੇ ਕੰਮ ਕਰਵਾਉਣਾ ਪੈ ਰਿਹਾ। ਬੰਦੇ ਹੁਣ ਘਰ ਤੋਂ ਫਿਰ ਤੇ ਉਹ ਆਉਣ ਕੰਮ ਕਰਾਉਣ, ਇਸ ਕਰਕੇ ਸਾਨੂੰ ਆਪ ਅੱਜ ਖੁਦ ਆਉਣਾ। ਅੱਜ 19 ਦਿਨ ਹੋ ਗਏ ਸਾਡੇ ਉੱਥੇ ਪਰਿਵਾਰ ਨੂੰ ਬੈਠਿਆਂ ਨੂੰ, ਇਹ ਨੂੰ ਆਪ ਇੱਥੇ ਲਗਾਤਾਰ ਹੀ ਰੋਜ਼ਾਨਾ ਆਉਣਾ ਪੈ ਰਿਹਾ ਜਹਾਂ। ਹਾਂਜੀ, ਡੰਗਰ ਵੀ ਰੱਖੇ ਆ, 15-16 ਡੰਗਰ ਵੀ ਆ, ਉਹਨਾਂ ਨੂੰ ਵੀ ਪੱਠੇ ਪੁੱਠੇ ਪਾ ਕੇ ਪਾਣੀ ਪੂਣੀ ਡਾਈ ਦਾ, ਘਰ ਦਾ ਰਸੋਈ ਦਾ ਕੰਮ ਕਰੀਦਾ ਸਾਰਾ, ਫਿਰ ਆਣ ਕੇ ਖੇਤਾਂ 'ਚ ਵੀ ਕਰਵਾਈ ਦਾ ਕੰਮ। ਤੁਹਾਨੂੰ ਵੀ ਪਤਾ ਕਿ ਬੰਦਿਆਂ ਤੋਂ ਬਗੈਰ ਕੰਮ ਨਹੀਂ ਖੇਤਾਂ ਦਾ ਵੀ ਚੱਲਦਾ, ਇਹ ਕਰਕੇ ਹਾਂ ਬੰਦੇ ਤੇ ਉੱਥੇ ਆ ਸਾਰੇ ਤੇ ਉਹ ਧਰਨੇ ਤੇ, ਇਹ ਕਰਕੇ ਸਾਨੂੰ ਆਪ ਖੁਦ ਖੇਤਾਂ 'ਚ ਆਣ ਕੇ ਕੰਮ ਕਰਵਾਉਣਾ ਪੈ ਰਿਹਾ।
ਅਸੀਂ ਜੀ ਮਤਲਬ ਸਾਰਾ ਹੀ ਕੰਮ ਮਤਲਬ ਚੜ੍ਹਦੀ ਕਲਾ ਵਿੱਚ ਕਰਨੇ ਆ, ਬੱਚਿਆਂ ਦਾ, ਕਾਰੋਬਾਰ ਦਾ, ਮਤਲਬ ਖੇਤੀ ਦਾ, ਜੋ ਵੀ ਮਤਲਬ ਸਾਡੇ ਘਰ 'ਚ ਸਾਰੇ ਕਾਰੋਬਾਰ ਮਤਲਬ ਅਸੀਂ ਸਾਰਾ ਚੜ੍ਹਦੀ ਕਲਾ ਵਿੱਚ ਕਰਨੇ ਆ। ਅਸੀਂ ਤੇ ਕਹਿੰਦੇ ਆ ਵੀ ਜਿਹੜੇ ਸੰਘਰਸ਼ ਕਰਨਗੇ ਉਹ ਵੀ ਚੜ੍ਹਦੀ ਕਲਾ ਵਿੱਚ ਰਹਿਣ ਤੇ ਚੜ੍ਹਦੀ ਕਲਾ ਮਤਲਬ ਕਰਕੇ ਤੇ ਆਪਣੇ ਘਰ ਸੰਘਰਸ਼ ਜਿੱਤ ਕੇ ਤੇ ਵਾਪਸ ਆਉਣ।
ਅਸੀਂ 6 ਵਜੇ ਦੇ ਆਏ ਆ ਸੁਬਾਹ ਦੇ ਤੇ ਬੰਦੇ ਨਾਲ ਲੈ ਕੇ ਆਏ ਆ, ਘਰ ਤਾਲੇ ਲਗਾਏ, ਰੋਟੀ ਪਾਣੀ ਇਹਨਾਂ ਦਾ ਵੀ ਨਾਲ ਲੈਂਦਾ, ਆਪਣਾ ਵੀ ਲੈਂਦਾ ਵਾ ਤੇ ਕੰਮ ਕਰ ਆਏ ਆ। 6 ਵਜੇ ਫਿਰ ਵਾਪਸ ਮੁੜਾਂਗੇ। ਤੇ ਬੱਚੇ ਆਪਾਂ ਉੱਥੇ ਸੰਘਰਸ਼ 'ਚ ਭੇਜੇ ਆ ਦਿੱਲੀ। ਅਸੀਂ ਕਿਹਾ ਜੰਗ ਜਿੱਤ ਕੇ ਘਰ ਨੂੰ ਆਉਣਾ ਵਾ, ਭਾਵੇਂ 6 ਮਹੀਨੇ ਲੱਗ ਜਾਣ, ਕੋਈ ਬਾਤ ਨਹੀਂ।
ਅਗਲੀਆਂ ਤਸਵੀਰਾਂ ਹਰਿਆਣਾ 'ਚ ਫਤਿਹਾਬਾਦ ਦੇ ਪਿੰਡ ਭਰਪੂਰ ਦੀਆਂ ਨੇ। ਇੱਥੇ ਕਿਸਾਨ ਦੇ ਬੱਚੇ ਖੇਤਾਂ 'ਚ ਜੁਟੇ ਹੋਏ ਨੇ। ਮਾਤਾ ਪਿਤਾ ਕਿਸਾਨ ਅੰਦੋਲਨ 'ਚ ਦਿੱਲੀ ਗਏ ਹੋਏ ਨੇ। ਪਿੱਛੇ ਇਹਨਾਂ ਬੱਚਿਆਂ ਨੇ ਖੇਤੀ ਦਾ ਕੰਮ ਸੰਭਾਲਿਆ ਹੈ, ਜੋ ਕੁਝ ਇਸ ਤਰ੍ਹਾਂ ਪੀਐਮ ਮੋਦੀ ਨੂੰ ਖੇਤੀ ਕਾਨੂੰਨ ਵਾਪਸ ਲੈਣ ਦੀ ਅਪੀਲ ਵੀ ਕਰ ਰਹੇ ਨੇ।
खेत में इसलिए काम कर रहे हैं क्योंकि हमारे परिवार वाले दिल्ली गए हुए हैं। ये किसानों के बारे में जो ये आंदोलन चल रहा है ना, इसको लेकर हमारे परिवार वाले वो दिल्ली गए हुए हैं। तो हम मोदी जी से यही गुजारिश करना चाहते हैं कि मोदी जी, आपको क्या ठंड नहीं लगती? हम भी तो ठंड में यहाँ पे काम कर रहे हैं। आपको भी हमारे बारे में थोड़ा सोचना पड़ेगा ना। आप भी थोड़े हमारी गुजारिशों को पूरा कीजिए। हम खेत में अभी खुद ही तो खाद डाल रहे हैं और खुद ही पानी लगा रहे हैं। हम छोटे छोटे बहन भाई हैं सभी के सभी।
क्योंकि हम इसलिए कर रहे हैं कि हमारे माँ बाप वहाँ पे गए हुए हैं कि किसान आंदोलन दिल्ली गए हुए हैं कि जो हमारी मांगी है किसानों की वो जल्द से जल्द पूरी कर दी जाए। और मोदी से यही गुजारिश करते हैं कि वो जो किसान भाई जो मांगे मांग रहे हैं, पूरी करने के लिए कह रहे हैं, वो जल्दी से जल्दी पूरी कर दी जाए। पहले हम घर का भी सब काम करते थे, बारी पोछा झाड़ू रोटी सब्जी सब करते थे। अब हमें साथ के साथ खेतों का भी काम करना पड़ रहा है साथ के साथ।
तो क्यों करना पड़ रहा है ये खेतों का काम आपको?
क्योंकि मेरे माता पिता वो दिल्ली किसान आंदोलन में गए हुए हैं, इसलिए हम ये काम घर पे भी, ये खेती वाला भी हमें कोई करना पड़ रहा है कि हम किसान भाई बहुत तंग हो रहे हैं कि जो किसान भाई जल्दी से जल्दी जो मांगे कर रहे हैं वो जल्दी से जल्दी मोदी को पूरी कर देनी चाहिए।
ਸਾਫ਼ ਹੈ, ਦਿੱਲੀ ਬਾਰਡਰ ਉੱਤੇ ਡਟੇ ਕਿਸਾਨਾਂ ਨੂੰ ਹੌਸਲਾ ਇਹ ਪਰਿਵਾਰ ਵੀ ਦੇ ਰਹੇ ਨੇ, ਜੋ ਉਹਨਾਂ ਨੂੰ ਘਰਾਂ ਦੇ ਕੰਮਾਂ ਤੋਂ ਸੁਰਖਰੂ ਕਰਕੇ ਸਿਰਫ ਅੰਦੋਲਨ ਲੜਨ ਦੀ ਹਿੰਮਤ ਦੇ ਰਹੇ ਨੇ। ਅਜਿਹੇ 'ਚ ਜਿੱਥੇ ਦਿੱਲੀ ਬਾਰਡਰ ਉੱਤੇ ਕਿਸਾਨ ਡਟੇ ਹੋਏ ਨੇ, ਉੱਥੇ ਹੀ ਇਹ ਪਿੱਛੇ ਪਰਿਵਾਰ ਵੀ ਉਹਨਾਂ ਬਿਨਾਂ ਇੱਕ ਸੰਘਰਸ਼ਮਈ ਜ਼ਿੰਦਗੀ ਜੀ ਰਹੇ ਨੇ। ਫਿਲਹਾਲ ਦੇ ਲਈ ਇੰਨਾ ਹੀ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਵੇਖਣ ਲਈ ਤੁਸੀਂ ਵੇਖਦੇ ਰਹੋ ABP Sanjha।